ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਦੋਸਤ Gurwinder kalsi, ਪਿੰਡ ਵੱਡੇ ਘਰ ਖੜੇ ਆ ਜੀ। ਇੱਥੇ ਮੱਝ ਵਿਕਾਊ ਆ ਜੀ। ਮੱਝ ਤੀਜੇ ਸੂਏ ਆ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਗੁਰਸੰਗ ਤੋਂ ਲੈਨੇ ਆ ਕਿ ਕਿੰਨਵੇਂ ਸੂਏ ਮੱਝ ਆ ਤੇ ਸੂਣ ਚ ਕਿੰਨੇ ਦਿਨ ਰਹਿੰਦੇ ਤੇ ਦੁੱਧ ਕਿੰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਜੀ?
ਹਾਂ ਵਧੀਆ ਜੀ।
ਬਾਈ ਜੀ ਆਪਣੀ ਮੱਝ ਵਿਕਾਊ ਆ, ਸਾਨੂੰ ਇਹਦੇ ਬਾਰੇ ਦੱਸੋ ਕਿ ਇਹ ਸੂਣ ਚ ਕਿੰਨੇ ਦਿਨ ਰਹਿੰਦੇ ਆ ਤੇ ਕਿਹੜੀ ਨਸਲ ਹੈ ਜੀ?
ਹਾਂਜੀ ਬਾਈ ਜੀ, ਇਹਦੇ ਚ ਸੂਣ ਚ ਰਹਿ ਗਏ 5 ਦਿਨ ਜੀ।
ਠੀਕ ਹੈ ਜੀ।
ਤੇ ਇਹ ਤੀਜੇ ਸੂਏ ਆ ਜੀ।
ਠੀਕ ਹੈ ਜੀ।
8 ਕਿਲੋ ਡੰਗ ਦਾ ਦੁੱਧ ਦਿੰਦੀ ਆ, ਦਿਨ ਦਾ ਹੋ ਗਿਆ 16 ਕਿਲੋ ਜੀ।
16 ਕਿਲੋ ਦੁੱਧ ਹੋ ਗਿਆ।
ਹਾਂਜੀ ਹਾਂਜੀ।
ਤੇ ਬਾਈ ਜੀ ਇੱਕ ਗੱਲ ਹੋਰ ਆ ਕਿ ਮੱਝ ਪਿੱਠ ਪੁੜੇ ਦੀ, ਹੱਡਾਂ ਪੈਰਾਂ ਦੀ ਬਿਲਕੁਲ ਸਾਫ਼ ਸੁਥਰੀ ਖੁੱਲੀ ਆ ਜੀ।
ਤੇ ਹਾਂਜੀ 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 ਬਿਲਕੁਲ ਜੀ।
ਮੇਨ ਗੱਲ ਕਿ ਪਸ਼ੂ ਸੀਲ ਆ ਜੀ। ਤੇ ਆਪਣੀ ਬਾਈ ਡਿਮਾਂਡ ਕੀ ਆ?
ਬਾਈ ਜੀ ਆਪਣੀ ਡਿਮਾਂਡ ਹੈਗੀ 1,15,000 ਰੁਪਏ ਜੀ।
1,15,000। ਤੇ ਸੂਣ ਚ ਬਾਈ ਕਿੰਨੇ ਕੁ ਦਿਨ ਰਹਿੰਦੇ ਆ?
ਹਾਂਜੀ ਹਾਂਜੀ। ਸੂਣ ਚ ਤੇ ਬਾਈ ਜੀ 5 ਦਿਨ ਰਹਿ ਗਏ ਜੀ।
ਸੂਣ ਚ 5 ਦਿਨ ਰਹਿ ਗਏ।
ਹਾਂਜੀ।
ਤੇ ਬਿਲਕੁਲ ਜਿਵੇਂ ਬਾਈ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਆਪਣੀ ਇਹ ਮੱਝ ਘਰੇ ਰੱਖੀ ਵੀ ਕਿ ਵਪਾਰ ਪੁਣੇ ਦਾ ਕੰਮ ਆ?
ਨਹੀਂ, ਵਪਾਰ ਪੁਣੇ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂਗਾ ਜੀ।
ਹਾਂਜੀ,
ਆਪਾਂ ਤਾਂ ਹੱਥੀਂ ਪਾਲਦੇ ਆ ਬੱਚੇ ਸਾਰੇ।
ਅੱਛੇ ਬੱਚੇ ਪਾਲਦੇ ਆ।
ਇਹ ਵੀ ਹੱਥਾਂ ਹੀ ਪਾਲਿਆ ਹੋਇਆ ਬੱਚਾ ਜੀ, ਤੀਜੇ ਸੂਏ ਆ ਇਹ। ਤੇ ਇਹ ਮਤਲਬ ਮੋਹਰਾ ਨਸਲ ਦੀ ਆਪਣੇ ਕੋਲੇ ਸੀਗੀ ਜੀ।
ਮੇਨ ਗੱਲ ਕਿ ਦੋਸਤੋ ਬਾਈ ਉਹਨਾਂ ਨੇ ਦੱਸਿਆ ਕਿ ਮੱਝ ਮੋਹਰਾ ਨਸਲ ਦੀ ਆ। ਬਾਈ ਪਰ ਰੇਟ ਦੀ ਗੱਲ ਕਰੀਏ, ਕੀ ਡਿਮਾਂਡ ਰੱਖੀ ਆਪਾਂ?
ਬਾਈ ਜੀ ਇਹਦੀ ਆਪਾਂ 1,15,000 ਰੁਪਇਆ ਰੱਖਿਆ ਜੀ, ਬਾਕੀ ਮੌਕੇ ਤੇ ਮਾਨਤਾਨ ਸਾਰਾ ਹੋ ਜਾਊਗਾ।
ਦੋਸਤੋ ਮੱਝ ਬਿਲਕੁਲ ਸਾਫ਼ ਸੁਥਰੀ ਆ, ਹੱਡਾਂ ਪੈਰਾਂ ਦੀ ਖੁੱਲੀ ਆ। ਮੇਨ ਗੱਲ ਐ ਹੁੰਦੀ ਹੈ ਕਿ ਪਰਿਵਾਰ ਨੂੰ ਮੱਝ ਮਿਲੇ, ਬਿਲਕੁਲ ਸੀਲ ਮਿਲੇ, ਸਾਫ਼ ਸੁਥਰੀ ਮੱਝ ਆ, ਸੀਲ ਆ ਜੀ। ਜਿਵੇਂ ਅਸੀਂ ਅਣਜਾਣ ਬੰਦੇ ਜਿਵੇਂ ਬਾਹਰੋਂ ਆਏ ਆ ਤੇ ਬਿਲਕੁਲ ਜਮਾਂ ਨਹੀਂ ਹਿਲਦੀ, ਬਿਲਕੁਲ ਸਿੱਧੀ ਖੜੀ ਆ, ਸਾਫ਼ ਸੁਥਰੀ ਮੱਝ ਆ, ਹੱਡਾਂ ਪੈਰਾਂ ਖੁੱਲੀ ਆ। ਮੇਨ ਗੱਲ ਕਿ ਬਾਈ ਇੱਕ ਤੁਸੀਂ ਆਪਦਾ ਮੋਬਾਈਲ ਨੰਬਰ ਦੱਸ ਦਿਓ ਤੇ ਪਿੰਡ।
ਹਾਂਜੀ, ਪਿੰਡ ਆਪਣਾ ਵੱਡਾ ਘਰ ਹੈ ਜੀ। ਮੋਬਾਈਲ ਨੰਬਰ ਆਪਣਾ ਹੈਗਾ 9417070110 ਜੀ।
ਬਾਈ ਉਹਨੇ ਆਪਾਂ ਨੂੰ ਦੱਸਿਆ ਕਿ ਫੋਨ ਨੰਬਰ ਬਾਈ ਉਹਨਾਂ ਦੱਸਤਾ, ਰੇਟ 1,15,000, ਬਾਕੀ ਮੌਕੇ ਤੇ ਮਾਨਤਾਨ ਕਰਨਗੇ। ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਹੋਊਗਾ, ਸਾਰੀ ਜਾਣਕਾਰੀ ਆਪਾਂ ਲੈ ਸਕਦੇ ਹਾਂ। ਮੱਝ ਦੀ 100% ਦੀ ਗਾਰੰਟੀ ਇਹ ਹੈ ਕਿ ਦੁੱਧ 16 ਕਿਲੋ ਦੁੱਧ ਸੀਗਾ, 8 ਕਿਲੋ ਡੰਗ ਦਾ, ਦਿਹਾੜੀ ਦਾ 16 ਕਿਲੋ ਹੋ ਗਿਆ। ਦਿਨ ਸੂਚ ਦਿਨ ਥੋੜੇ ਰਹਿੰਦੇ ਆ। ਸਕਰੀਨ ਤੇ ਬਾਈ ਉਹਨਾਂ ਦਾ ਨੰਬਰ, ਸਾਰੀ ਜਾਣਕਾਰੀ ਲੈ ਸਕਦੇ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ।